ਕੀ ਨਾਮ ਆਪਣਾ ਤੇ ਕੀ ਦੁਕਾਨ ਦਾ ਨਾਮ ਹੈ?
ਨਾਮ ਨਾਮ ਮੇਰਾ ਬ੍ਰਿਜਮੋਹਨ।
ਤੇ ਦੁਕਾਨ ਦਾ ਕੀ ਨਾਮ ਹੈ ਬਾਈ?
ਸੀਤਾਰਾਮ ਬ੍ਰਿਜਮੋਹਨ।
ਤੇ ਆਪਣਾ ਕੀ ਨੁਕਸਾਨ ਹੋਇਆ? ਕਿੱਥੇ ਦੁਕਾਨ ਆਪਣੀ ਹੈਗੀ?
ਮੰਡੀ ਦੇ ਗੇਟ ਦੇ ਬਿਲਕੁਲ ਸਾਹਮਣੇ ਹੈ। ਲੱਖ ਸਵਾ ਲੱਖ ਡੇਢ ਲੱਖ ਦੇ ਸਿਗਰਟਾਂ ਚੱਕ ਕੇ ਲੈ ਗਏ ਸਾਰੀਆਂ ਬਾਹਰ।
ਤੇ ਆਪਣਾ ਕਿੱਦਾਂ ਪਤਾ ਲੱਗਿਆ ਤੁਹਾਨੂੰ ਚੋਰੀ ਹੋਈ ਹੈ ਤੁਹਾਡੇ?
ਇਹ ਸਵੇਰੇ ਉਹ ਘਿਓ ਵਾਲੇ ਆਉਂਦੇ ਹੈਗੇ ਆ, ਉਹਨੇ ਫੋਨ ਕੀਤਾ, ਸ਼ਟਰ ਟੁੱਟਾ ਹੋਇਆ ਜੀ, ਆ ਜਾਓ।
ਪੁਰਾਣਾ ਸ਼ਟਰ ਚੱਕਿਆ ਹੋਇਆ।
ਤੇ ਕੀ ਕੀ ਲੈ ਗਏ ਹੈ ਤੁਹਾਡਾ ਸਮਾਨ?
ਸਿਗਰਟਾਂ ਹੀ ਗਏ ਜੀ।
ਕੋਈ ਸੀਸੀਟੀਵੀ ਫੁਟੇਜ ਵਗੈਰਾ ਆਈ ਹੈ?
ਹਾਂ, ਸੀ ਸੀ ਵੀਡੀਓ ਜਿਹੜੀ ਕੈਮਰੇ।
ਹਾਂਜੀ, ਇਹ ਜੀ ਹਾਂਜੀ, ਵੀਡੀਓ ਆਈ ਹੈਗੀ ਹੈ।
ਤੇ ਕਿੰਨੇ ਕੁ ਵਜੇ ਆਏ? ਕਿੰਨੇ ਕਿੰਨੇ ਕੁ ਬੰਦੇ ਸੀ?
ਰਾਤੀ ਤਿੰਨ ਵਜੇ ਆਏ ਆ ਜੀ। ਦੋ ਬੰਦੇ ਸੀਗੇ ਮੋਟਰਸਾਈਕਲ ਤੇ।
ਠੀਕ ਹੈ ਜੀ। ਇਸ ਬਾਰੇ ਪੁਲਿਸ ਨੂੰ ਕੀਤੀ ਕੰਪਲੇਂਟ ਵਗੈਰਾ?
ਹਾਂਜੀ, ਕਰ ਦਿੱਤੀ ਜੀ।
ਤੇ ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ, ਜਿੱਦਾਂ ਆਏ ਦਿਨ ਚੋਰੀਆਂ ਲੁੱਟਾਂ ਹੋ ਰਹੀਆਂ ਵਾ?
ਬਈ ਅੱਜ ਕੱਲ੍ਹ ਲੁੱਟ ਖਸੁੱਟ ਤੇ ਜ਼ਿਆਦਾ ਹੈਗੀ ਹੈ, ਆਪਣੀ ਸੇਫ ਸਾਈਡ ਚਾਹੁੰਦੇ ਆ।
ਪੁਲਿਸ ਪੁਲਿਸ ਨੂੰ ਆਪਣੀ ਗਸ਼ਤ ਵਧਾਉਣੀ ਚਾਹੀਦੀ।
ਕਿੰਨੇ ਕੁ ਲੱਖ ਦਾ ਸਮਾਨ ਗਿਆ ਵਾ ਆਪਣਾ?
ਸਵਾ ਲੱਖ ਡੇਢ ਲੱਖ ਦਾ।
ਸੁਰਜੀਤ ਭਾਈ, ਜਿਹੜੀ ਚੋਰੀ ਹੋਈ ਹੈ ਮੰਡੀ ਫੈਂਟਨਗੰਜ, ਕੀ ਮਾਮਲਾ ਸਾਰਾ?
ਇਹ ਨਾ ਜੀ ਰਾਤੀ ਅ, ਮੰਡੀ ਫੈਂਟਨਗੰਜ ਆ, ਉੱਥੇ ਅ, ਬੀੜੀ ਸਿਗਰਟਾਂ ਦੀ ਉਹਨਾਂ ਦੀ ਹੋਲਸੇਲ ਦੀ ਦੁਕਾਨ ਆ। ਉਹਦੇ ਵਿੱਚੋਂ ਸਵੇਰੇ ਕਿਤੇ ਤਿੰਨ ਕੁ ਵਜੇ ਕਹਿੰਦੇ ਕੋਈ ਆਇਆ ਆ ਤੇ ਤਾਲੇ ਤੋੜ ਕੇ ਤੇ ਅੰਦਰੋਂ ਸਿਗਰਟਾਂ ਬੀੜੀਆਂ ਦੇ ਆ ਜਿਹੜੇ ਬੰਡਲ, ਉਹ ਬੋਰੇ 'ਚ ਪਾ ਕੇ ਚੋਰੀ ਕਰਕੇ ਲੈ ਗਏ।
ਸਰ, ਦੁਕਾਨ ਦਾ ਨਾਮ ਕੀ ਹੈ ਜਿੱਥੇ ਚੋਰੀ ਹੋਈ?
ਬ੍ਰਿਜ ਮੋਹਨ।
ਇਹ ਕਿੱਥੇ ਸਰ, ਕਿਹੜੀ ਲੋਕੇਸ਼ਨ ਦੇ ਵਿੱਚ ਦੁਕਾਨ ਹੈ?
ਇਹ ਮੰਡੀ ਰੋਡ ਦੇ ਵਿੱਚ ਆ ਫੈਂਟਨਗੰਜ ਜੀ।
ਠੀਕ ਹੈ ਜੀ।
ਹਾਂਜੀ।
ਅਤੇ ਕੋਈ ਸੀ ਸੀ ਟੀ ਵੀ ਵਗੈਰਾ?
ਸੀਸੀਟੀਵੀ ਅੱਜ ਸੰਡੇ ਹੋਣ ਕਰਕੇ ਫਿਲਹਾਲ ਤੇ ਨਹੀਂ ਮਿਲੀ ਜੀ, ਦੁਕਾਨਾਂ ਬੰਦ ਆ, ਪਰ ਅਸੀਂ ਕਿਹਾ ਆ ਇੱਕ ਦੋ ਨੂੰ ਵੀ ਅਸੀਂ ਕ- ਕੈਮਰੇ ਵੇਖਣੇ ਆ, ਤੁਸੀਂ ਆਪਣੇ ਸਾਨੂੰ ਸੀਸੀਟੀਵੀ ਕੈਮਰੇ ਦਿਖਾਓ।
ਤੇ ਕੋਈ ਕਾਰਵਾਈ ਆਪਣੀ ਹੁਣ ਕੀ ਕੀਤੀ ਜਾ ਰਹੀ ਹੈ?
ਫਿਲਹਾਲ ਤੇ ਇਹ ਚੱਲ ਰਹੀ ਹੈ, ਇਹ ਸੀਸੀਟੀਵੀ ਕੈਮਰੇ ਵਗੈਰਾ ਵੇਖਦੇ ਆ, ਅਗਰ ਉਹਨਾਂ ਦੇ ਵਿੱਚ ਕੋਈ ਸਾਨੂੰ ਆਉਂਦਾ ਆ, ਕੋਈ ਕਲੂ ਮਿਲਦਾ ਆ, ਤਾਂ ਬਣਦੀ ਕਾਰਵਾਈ ਕੀਤੀ ਜਾਵੇ।
ਕੀ ਨਾਮ ਆਪਣਾ ਤੇ ਕੀ ਦੁਕਾਨ ਦਾ ਨਾਮ ਹੈ?
ਨਾਮ ਨਾਮ ਮੇਰਾ ਬ੍ਰਿਜਮੋਹਨ।
ਤੇ ਦੁਕਾਨ ਦਾ ਕੀ ਨਾਮ ਹੈ ਬਾਈ?
ਸੀਤਾਰਾਮ ਬ੍ਰਿਜਮੋਹਨ।
ਤੇ ਆਪਣਾ ਕੀ ਨੁਕਸਾਨ ਹੋਇਆ? ਕਿੱਥੇ ਦੁਕਾਨ ਆਪਣੀ ਹੈਗੀ?
ਮੰਡੀ ਦੇ ਗੇਟ ਦੇ ਬਿਲਕੁਲ ਸਾਹਮਣੇ ਹੈ। ਲੱਖ ਸਵਾ ਲੱਖ ਡੇਢ ਲੱਖ ਦੇ ਸਿਗਰਟਾਂ ਚੱਕ ਕੇ ਲੈ ਗਏ ਸਾਰੀਆਂ ਬਾਹਰ।
ਤੇ ਆਪਣਾ ਕਿੱਦਾਂ ਪਤਾ ਲੱਗਿਆ ਤੁਹਾਨੂੰ ਚੋਰੀ ਹੋਈ ਹੈ ਤੁਹਾਡੇ?
ਇਹ ਸਵੇਰੇ ਉਹ ਘਿਓ ਵਾਲੇ ਆਉਂਦੇ ਹੈਗੇ ਆ, ਉਹਨੇ ਫੋਨ ਕੀਤਾ, ਸ਼ਟਰ ਟੁੱਟਾ ਹੋਇਆ ਜੀ, ਆ ਜਾਓ।
ਪੁਰਾਣਾ ਸ਼ਟਰ ਚੱਕਿਆ ਹੋਇਆ।
ਤੇ ਕੀ ਕੀ ਲੈ ਗਏ ਹੈ ਤੁਹਾਡਾ ਸਮਾਨ?
ਸਿਗਰਟਾਂ ਹੀ ਗਏ ਜੀ।
ਕੋਈ ਸੀਸੀਟੀਵੀ ਫੁਟੇਜ ਵਗੈਰਾ ਆਈ ਹੈ?
ਹਾਂ, ਸੀ ਸੀ ਵੀਡੀਓ ਜਿਹੜੀ ਕੈਮਰੇ।
ਹਾਂਜੀ, ਇਹ ਜੀ ਹਾਂਜੀ, ਵੀਡੀਓ ਆਈ ਹੈਗੀ ਹੈ।
ਤੇ ਕਿੰਨੇ ਕੁ ਵਜੇ ਆਏ? ਕਿੰਨੇ ਕਿੰਨੇ ਕੁ ਬੰਦੇ ਸੀ?
ਰਾਤੀ ਤਿੰਨ ਵਜੇ ਆਏ ਆ ਜੀ। ਦੋ ਬੰਦੇ ਸੀਗੇ ਮੋਟਰਸਾਈਕਲ ਤੇ।
ਠੀਕ ਹੈ ਜੀ। ਇਸ ਬਾਰੇ ਪੁਲਿਸ ਨੂੰ ਕੀਤੀ ਕੰਪਲੇਂਟ ਵਗੈਰਾ?
ਹਾਂਜੀ, ਕਰ ਦਿੱਤੀ ਜੀ।
ਤੇ ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ, ਜਿੱਦਾਂ ਆਏ ਦਿਨ ਚੋਰੀਆਂ ਲੁੱਟਾਂ ਹੋ ਰਹੀਆਂ ਵਾ?
ਬਈ ਅੱਜ ਕੱਲ੍ਹ ਲੁੱਟ ਖਸੁੱਟ ਤੇ ਜ਼ਿਆਦਾ ਹੈਗੀ ਹੈ, ਆਪਣੀ ਸੇਫ ਸਾਈਡ ਚਾਹੁੰਦੇ ਆ।
ਪੁਲਿਸ ਪੁਲਿਸ ਨੂੰ ਆਪਣੀ ਗਸ਼ਤ ਵਧਾਉਣੀ ਚਾਹੀਦੀ।
ਕਿੰਨੇ ਕੁ ਲੱਖ ਦਾ ਸਮਾਨ ਗਿਆ ਵਾ ਆਪਣਾ?
ਸਵਾ ਲੱਖ ਡੇਢ ਲੱਖ ਦਾ।
ਸੁਰਜੀਤ ਭਾਈ, ਜਿਹੜੀ ਚੋਰੀ ਹੋਈ ਹੈ ਮੰਡੀ ਫੈਂਟਨਗੰਜ, ਕੀ ਮਾਮਲਾ ਸਾਰਾ?
ਇਹ ਨਾ ਜੀ ਰਾਤੀ ਅ, ਮੰਡੀ ਫੈਂਟਨਗੰਜ ਆ, ਉੱਥੇ ਅ, ਬੀੜੀ ਸਿਗਰਟਾਂ ਦੀ ਉਹਨਾਂ ਦੀ ਹੋਲਸੇਲ ਦੀ ਦੁਕਾਨ ਆ। ਉਹਦੇ ਵਿੱਚੋਂ ਸਵੇਰੇ ਕਿਤੇ ਤਿੰਨ ਕੁ ਵਜੇ ਕਹਿੰਦੇ ਕੋਈ ਆਇਆ ਆ ਤੇ ਤਾਲੇ ਤੋੜ ਕੇ ਤੇ ਅੰਦਰੋਂ ਸਿਗਰਟਾਂ ਬੀੜੀਆਂ ਦੇ ਆ ਜਿਹੜੇ ਬੰਡਲ, ਉਹ ਬੋਰੇ 'ਚ ਪਾ ਕੇ ਚੋਰੀ ਕਰਕੇ ਲੈ ਗਏ।
ਸਰ, ਦੁਕਾਨ ਦਾ ਨਾਮ ਕੀ ਹੈ ਜਿੱਥੇ ਚੋਰੀ ਹੋਈ?
ਬ੍ਰਿਜ ਮੋਹਨ।
ਇਹ ਕਿੱਥੇ ਸਰ, ਕਿਹੜੀ ਲੋਕੇਸ਼ਨ ਦੇ ਵਿੱਚ ਦੁਕਾਨ ਹੈਗੀ?
ਇਹ ਮੰਡੀ ਰੋਡ ਦੇ ਵਿੱਚ ਆ, ਫੈਂਟਨਗੰਜ ਜੀ।
ਠੀਕ ਹੈ ਜੀ।
ਹਾਂਜੀ।
ਅਤੇ ਕੋਈ ਸੀ ਸੀ ਟੀ ਵੀ ਵਗੈਰਾ?
ਸੀਸੀਟੀਵੀ ਅੱਜ ਸੰਡੇ ਹੋਣ ਕਰਕੇ ਫਿਲਹਾਲ ਤੇ ਨਹੀਂ ਮਿਲੀ ਜੀ, ਦੁਕਾਨਾਂ ਬੰਦ ਆ, ਪਰ ਅਸੀਂ ਕਿਹਾ ਆ ਇੱਕ ਦੋ ਨੂੰ ਵੀ ਅਸੀਂ ਕ- ਕੈਮਰੇ ਵੇਖਣੇ ਆ, ਤੁਸੀਂ ਆਪਣੇ ਸਾਨੂੰ ਸੀਸੀਟੀਵੀ ਕੈਮਰੇ ਦਿਖਾਓ।
ਤੇ ਕੋਈ ਕਾਰਵਾਈ ਆਪਣੀ ਹੁਣ ਕੀ ਕੀਤੀ ਜਾ ਰਹੀ ਹੈ?
ਫਿਲਹਾਲ ਤੇ ਇਹ ਚੱਲ ਰਹੀ ਹੈ ਇਹ ਸੀਸੀਟੀਵੀ ਕੈਮਰੇ ਵਗੈਰਾ ਵੇਖਦੇ ਆ, ਅਗਰ ਉਹਨਾਂ ਦੇ ਵਿੱਚ ਕੋਈ ਸਾਨੂੰ ਆਉਂਦਾ ਆ, ਕੋਈ ਕਲੂ ਮਿਲਦਾ ਆ, ਤਾਂ ਬਣਦੀ ਕਾਰਵਾਈ ਕੀਤੀ ਜਾਵੇ।